ਖੇਤੀ ਮੋਟਰਾਂ ਤੇ ਲੱਗ ਰਹੇ ਬਿਜਲੀ ਕੱਟਾਂ ਤੋਂ ਪਰੇਸ਼ਾਨ ਕਿਸਾਨਾਂ ਵੱਲੋਂ ਭੈਣੀ ਬਾਗਾ ਵਿਖੇ ਇਕੱਤਰਤਾ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਝੋਨੇ ਵਿੱਚ ਪਾਣੀ ਸੁੱਕ ਰਿਹਾ ਹੈ, ਜਦੋਂ ਕਿ ਬਿਜਲੀ ਨਾ ਮਾਤਰ ਹੀ ਆ ਰਹੀ ਹੈ, ਜਿਸ ਨਾਲ ਕਿਸਾਨਾਂ ਨੂੰ ਪਾਣੀ ਦੀ ਵੱਡੀ ਸਮੱਸਿਆ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਨਿਰਵਿਘਨ ਬਿਜਲੀ ਨਾ ਦਿੱਤੀ ਤਾਂ ਆਉਣ ਵਾਲੇ ਦਿਨਾਂ ਵਿੱਚ ਕਿਸਾਨਾਂ ਵੱਲੋਂ ਪ੍ਰਦਰਸ਼ਨ ਤੇਜ਼ ਕੀਤੇ ਜਾਣਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਪਿੰਡ ਭੈਣੀ ਬਾਘਾ ਦੇ ਵਿੱਚ ਪਿੰਡ ਦਾ ਵੱਡਾ ਇਕੱਠ ਕੀਤਾ, ਕਿਉਂਕਿ ਜਿਹੜੀ ਮੋਟਰਾਂ ਵਾਲੀ ਲਾਈਟ ਹੈ ਉਹ ਡੇਢ ਤੇ ਦੋ ਘੰਟਿਆਂ ਦੇ ਵਿੱਚ ਵਿੱਚ ਹੀ ਆਉਂਦੀ ਹੈ। ਲਾਈਟ ਚੌਵੀ ਘੰਟੇ ਮੋਟਰਾਂ ਬੰਦ ਹੀ ਹੁੰਦੀਆਂ ਨੇ। ਇਸ ਕਰਕੇ ਅੱਜ ਕਿਸਾਨਾਂ ਨੇ ਵੱਡਾ ਇਕੱਠ ਕਰਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਕਿਹਾ ਵੀ ਜਿਹੜੀ ਸਰਕਾਰ ਕਹਿੰਦੀ ਸੀ ਵੀ ਝੋਨਾ ਲਾਉਣ ਵੇਲੇ ਮੋਟਰਾਂ ਬੰਦ ਹੋਣਗੀਆਂ, ਉਹ ਜਿਹੜੀ ਮੋਟਰਾਂ ਦੇ ਉੱਤੇ ਬੱਤੀ ਚੱਲ ਹੀ ਨਹੀਂ ਰਹੀ। ਇਸ ਕਰਕੇ ਅੱਜ ਐਕਸੀਅਨ ਸਾਹਿਬ ਨੂੰ ਮਿਲਣਾ ਕੇਰਾਂ ਤੇ ਕੱਲ੍ਹ ਨੂੰ ਅਸੀਂ ਵੱਡਾ ਇਕੱਠ ਕਰਕੇ ਉਸ ਐਕਸੀਅਨ ਦਾ ਘਿਰਾਓ ਕਰਾਂਗੇ। ਓਨਾ ਚਿਰ ਘਿਰਾਓ ਜਾਰੀ ਰਹੂਗਾ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ, ਜਿੰਨਾ ਚਿਰ ਪੂਰਾ ਬਿਜਲੀ ਦਾ ਪ੍ਰਬੰਧ ਨਹੀਂ ਕਰਦੇ। ਇੱਕ ਪਾਸੇ ਗਰਮੀ ਦਾ ਇੰਨਾ ਕਹਿਰ ਹੈ, ਕਿਉਂਕਿ ਜਿਹੜੇ ਵੱਡੇ ਸੈਲਰ ਨੇ, ਇਹਨਾਂ ਦੇ ਵੱਡੇ ਮਿੱਲ ਨੇ, ਉੱਥੇ ਚੌਵੀ ਘੰਟੇ ਲਾਈਟ, ਵੀਹ ਵੀਹ ਪਿੰਡਾਂ ਦੀ ਲਾਈਟ ਇੱਕ ਸੈਲਰ ਖਾਂਦਾ ਗਾ, ਉਹਨੂੰ ਦੋ ਘੰਟੇ ਕੱਟ ਨਹੀਂ ਲਾ ਸਕਦੇ। ਪਰ ਇੱਧਰ ਮਹਿੰਗੇ ਭਾਅ ਦਾ ਬੀਜ ਪਾਇਆ ਹੋਇਆ, ਮਹਿੰਗੇ ਭਾਅ ਦੀ ਲੇਬਰ ਲੱਗੀ ਹੋਈ ਹੈ। ਕਿਸਾਨਾਂ ਨੇ ਕੱਦੂ ਕਰ ਕਰ ਤੇਲ ਮਚਾ ਕੇ ਲੱਖਾਂ ਰੁਪਈਆ ਖਰਚ ਕਰ ਲਿਆ ਖੇਤਾਂ ਦੇ ਵਿੱਚ ਅੱਜ, ਤੇ ਉਹ ਸਾਰਾ ਬਰਬਾਦ ਹੋ ਰਿਹਾ ਹੈਗਾ। ਇਸ ਕਰਕੇ ਸਰਕਾਰ ਨੂੰ ਲਾਂਭਾ ਗਾ, ਤੇ ਇਹ ਲਾਂਭਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਪਿਛਲੀ ਵਾਰ ਲੋਕਾਂ ਨੇ ਤਜਰਬਾ ਦਿਖਾਇਆ ਗਾ, ਵੋਟਾਂ ਦੇ ਵਿੱਚ ਆਊਗੇ ਜਦੋਂ ਇਹਨਾਂ ਦੇ ਚਹੇਤੇ, ਉਦੋਂ ਇਹ ਸਾਰਾ ਜਵਾਬ ਸਵਾਬ ਲੈਤਾ ਜਾਊਗਾ। ਇਸ ਕਰਕੇ ਕੱਲ੍ਹ ਨੂੰ ਅਸੀਂ ਤਿੱਖਾ ਸੰਘਰਸ਼ ਕਰਨ ਲਈ ਤਾਂ ਮਜਬੂਰ ਹੋਏ ਹਾਂ, ਕਿਉਂਕਿ ਸਰਕਾਰ ਦੀਆਂ ਕਹਿਣ ਦੀਆਂ ਗੱਲਾਂ ਹੋਰ ਨੇ ਤੇ ਕਰਨ ਦੀਆਂ ਹੋਰ ਨੇ। ਅੱਜ ਲੋਕ ਦੁਖੀ ਹੈ, ਮਸਾਂ ਕਿੰਨੇ ਮਹਿੰਗੇ ਭਾਅ ਦੇ ਤੇਲ ਫੂਕਣ ਦੇ ਵਾਸਤੇ ਆੜ੍ਹਤੀਆਂ ਦੇ ਘਰੋਂ ਕੋਈ ਸਾਂਪ ਛੱਲਾ ਵੇਚ ਕੇ ਕਿੰਨੇ ਹਾਲੀ ਉਹ ਟਾਈਮ ਪਾਸ ਕਰਦਾ, ਤੇ ਇਸ ਕਰਕੇ ਇਹਦਾ ਜਵਾਬ ਆਉਣ ਵਾਲੇ ਦਿਨਾਂ ਦੇ ਵਿੱਚ ਦੇਵਾਂਗੇ।
ਅੱਜ ਭੈਣੀ ਬਾਗੇ ਦੇ ਵਿੱਚ ਕਿਸਾਨਾਂ ਦਾ ਭਾਰੀ ਇਕੱਠ ਕੀਤਾ ਗਿਆ ਹੈਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਅਗਵਾਈ ਦੇ ਵਿੱਚ, ਕਿਉਂਕਿ ਜਿਹੜੀ ਬਦਲਾਅ ਵਾਲੀ ਸਰਕਾਰ ਆਈ ਸੀਗੀ, ਕਹਿ ਰਹੀ ਸੀਗੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਅੱਜ ਡੇਢ ਤੋਂ ਦੋ ਘੰਟਾ ਲਾਈਟ ਦੇ ਰਹੇ ਨੇ, ਝੋਨੇ ਮੱਚ ਕੇ ਬੁਰਾ ਹਾਲ ਹੋ ਗਿਆ। ਮਹਿੰਗੀਆਂ ਫਸਲਾਂ ਨੇ, ਮਹਿੰਗੀ ਝੋਨੇ ਦੀ ਲਵਾਈ ਆ। ਜਿਹੜਾ ਕਹਿੰਦੇ ਸੀ ਵੀ ਆਂਡੇ ਦੇ ਪੈਸੇ ਦੂੰ, ਕੁੱਕੜੀ ਦੇ ਪੈਸੇ ਦੂੰ, ਪਰ ਅੱਜ ਸਾਡੀਆਂ ਫਸਲਾਂ ਬਰਬਾਦ ਕਰਤੀਆਂ ਲਾਈਟ ਤੋਂ ਬਿਨਾਂ, ਬਹੁਤ ਬੁਰਾ ਹਾਲ ਹੈਗਾ। ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਡਕੌਂਦਾ ਜਥੇਬੰਦੀ ਦੀ ਕਮਾਂਡ ਦੇ ਹੇਠਾਂ Mansa ਐਕਸੀਅਨ ਨੂੰ ਮਿਲਣ ਜਾ ਰਹੇ ਹਾਂ। ਜੇ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਵਿਸ਼ਵਾਸ ਦਿਵਾਉਂਦਾ ਵੀ ਲਾਈਟ ਪੂਰੀ ਕਰਦੇ ਨੇ, ਠੀਕ ਆ, ਨਹੀਂ ਅਸੀਂ ਮੁਕੰਮਲ ਤੌਰ ਤੇ Mansa ਐਕਸੀਅਨ ਦਾ ਘਿਰਾਓ ਕਰਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।